ਵਫਾ ਕਰਨੀ ਹੈ ਤਾਂ ਦਰਿਆ ਕੰਢੇ ਉੱਗੇ ਉਸ ਘਾਹ ਵਾਂਗ ਕਰੋ, ਜੋ ਜਦੋਂ ਕੋਈ ਡੁੱਬਣ ਵਾਲਾ ਉਸ ਨੂੰ ਫੜਦਾ ਹੈ ਤਾਂ ਉਹ ਜਾਂ ਤਾਂ ਉਸ ਨੂੰ ਬਚਾ ਲੈਂਦਾ ਹੈ ਜਾਂ ਫਿਰ ਉਸ ਦੇ ਨਾਲ ਖੁਦ ਵੀ ਡੁੱਬ ਜਾਂਦਾ ਹੈ। ਯਾਦ ਰੱਖੋ, ਇਹ ਕੇਵਲ ਵਹਿਮ ਹੈ ਕਿ ਜਦੋਂ ਸਾਰੇ ਦੁੱਖ ਦੂਰ ਹੋ ਜਾਣਗੇ ਤਦ ਹੀ ਤੁਹਾਡਾ ਮਨ ਖੁਸ਼ ਰਹੇਗਾ। ਹਕੀਕਤ ਇਹ ਹੈ ਕਿ ਜਦੋਂ ਤੁਸੀਂ ਆਪਣਾ ਮਨ ਖੁਸ਼ ਰੱਖਣਾ ਸਿੱਖ ਲੈਂਦੇ ਹੋ ਤਾਂ ਦੁੱਖ ਆਪੇ ਹੀ ਦੂਰ ਹੋਣੇ ਸ਼ੁਰੂ ਹੋ ਜਾਂਦੇ ਨੇ। ਜੇਕਰ ਇਨਸਾਨ ਆਪਣੀਆਂ ਉਂਗਲੀਆਂ ਨੂੰ ਆਪਣੇ ਹੀ ਗੁਨਾਹ ਗਿਣਨ ਲਈ ਵਰਤੇ ਤਾਂ ਉਹਨੂੰ ਕਿਸੇ ਹੋਰ ਉੱਤੇ ਉਂਗਲੀ ਚੁੱਕਣ ਦਾ ਸਮਾਂ ਹੀ ਨਹੀਂ ਮਿਲੇਗਾ। ਦੋ ਕਿਸਮਾਂ ਦੇ ਲੋਕ ਦੁਨੀਆ 'ਚ ਬਹੁਤ ਖੁਸ਼ਕਿਸਮਤ ਹੁੰਦੇ ਨੇ, ਇੱਕ ਜਿਨ੍ਹਾਂ ਨੂੰ ਵਫਾਦਾਰ ਦੋਸਤ ਮਿਲਦੇ ਨੇ ਅਤੇ ਦੂਜੇ ਜਿਨ੍ਹਾਂ ਲਈ ਮਾਂ ਦੇ ਦਿਲੋਂ ਨਿਕਲਦੀਆਂ ਦੁਆਵਾਂ ਹੁੰਦੀਆਂ ਨੇ। ਜੋ ਦਿਲ ਵਿੱਚ ਹੈ ਉਹ ਕਹਿ ਦੇਣ ਦੀ ਹਿੰਮਤ ਰੱਖੋ ਤੇ ਜੋ ਦੂਜਿਆਂ ਦੇ ਦਿਲ ਵਿੱਚ ਹੈ ਉਹ ਸਮਝਣ ਦੀ ਸਮਝ ਰੱਖੋ। ਬਸ ਦਿਲਾਂ ਨੂੰ ਜਿੱਤਣ ਦਾ ਮਕਸਦ ਰੱਖੋ। ਦੁਨੀਆ ਜਿੱਤ ਕੇ ਵੀ ਸਿਕੰਦਰ ਖਾਲੀ ਹੱਥ ਗਿਆ ਸੀ। ਜ਼ਿੰਦਗੀ ਵੀ ਬਰਫ਼ ਵਾਂਗ ਹੁੰਦੀ ਹੈ, ਚੁੱਪਚਾਪ ਪਿਘਲਦੀ ਜਾਂਦੀ ਹੈ। ਜੇ ਇਸ ਨੂੰ ਕਿਸੇ ਚੰਗੇ ਮਕਸਦ ਲਈ ਨਾ ਵਰਤਿਆ ਤਾਂ ਇਹ ਬਸ ਵਿਅਰਥ ਹੀ ਵਹਿ ਜਾਵੇਗੀ। ਇੱਕ ਵਾਰ ਕਿਸੇ ਨੇ ਇੱਕ ਸੰਤ ਨੂੰ ਪੁੱਛਿਆ ਕਿ ਸੇਵਾ ਅਤੇ ਦਿਖਾਵੇ ਵਿੱਚ ਕੀ ਫਰਕ ਹੈ? ਸੰਤ ਨੇ ਅੱਗੋਂ ਕਿਹਾ, ਬਿਨਾਂ ਕਿਸੇ ਮਤਲਬ ਦੇ ਦੂਜਿਆਂ ਦੀ ਮਦਦ ਕਰਦੇ ਸਮੇਂ ਜੋ ਅੰਦਰੋਂ ਸਕੂਨ ਮਿਲਦਾ ਹੈ, ਜੋ ਖੁਸ਼ੀ ਮਿਲਦੀ ਹੈ, ਉਹੀ ਅਸਲ ਸੇਵਾ ਹੁੰਦੀ ਹੈ। ਬਾਕੀ ਸਭ ਬਸ ਦਿਖਾਵਾ ਹੈ। ਜੇਕਰ ਤੁਹਾਡੇ ਪੈਰਾਂ ਵਿੱਚ ਜੁੱਤੀਆਂ ਨਹੀਂ ਤਾਂ ਇਹਨਾਂ ਗੱਲਾਂ ਤੋਂ ਨਿਰਾਸ਼ ਨਾ ਹੋਵੋ। ਇੱਕ ਵਾਰ ਠਹਿਰ ਕੇ ਸੋਚੋ, ਇਸ ਧਰਤੀ ਉੱਤੇ ਅਜਿਹੇ ਬਹੁਤ ਸਾਰੇ ਲੋਕ ਹਨ ਜਿਨ੍ਹਾਂ ਕੋਲ ਪੈਰ ਹੀ ਨਹੀਂ। ਕਈ ਵਾਰੀ ਅਸੀਂ ਉਹੀ ਗਿਣਤੀ ਕਰਦੇ ਹਾਂ ਜੋ ਸਾਡੇ ਕੋਲ ਨਹੀਂ ਹੁੰਦਾ, ਪਰ ਜੋ ਮਿਲ ਗਿਆ ਉਹ ਕਦੇ ਗਿਣਦੇ ਨਹੀਂ। ਇਸ ਲਈ ਜ਼ਿੰਦਗੀ ਤੋਂ ਨਾਰਾਜ਼ ਨਾ ਹੋਵੋ। ਕੀ ਪਤਾ ਜੋ ਜ਼ਿੰਦਗੀ ਤੁਹਾਡੇ ਕੋਲ ਹੈ ਉਹ ਕਿਸੇ ਹੋਰ ਲਈ ਇੱਕ ਸੁਪਨਾ ਹੋਵੇ। ਪੂਰੇ ਸਮੁੰਦਰ ਦਾ ਪਾਣੀ ਵੀ ਕਿਸੇ ਜਹਾਜ਼ ਨੂੰ ਡੁਬੋ ਨਹੀਂ ਸਕਦਾ ਜਦ ਤੱਕ ਉਹ ਪਾਣੀ ਉਸਦੇ ਅੰਦਰ ਨਾ ਵੜੇ। ਇਸੇ ਤਰ੍ਹਾਂ ਦੁਨੀਆ ਦੇ ਨਕਾਰਾਤਮਕ ਵਿਚਾਰ ਵੀ ਤੁਹਾਨੂੰ ਡੇਗ ਨਹੀਂ ਸਕਦੇ ਜਦ ਤੱਕ ਤੁਸੀਂ ਉਹਨਾਂ ਨੂੰ ਆਪਣੇ ਮਨ ਵਿੱਚ ਥਾਂ ਨਹੀਂ ਦੇਵੋਗੇ। ਜੀਵਨ ਵਿੱਚ ਜੇਕਰ ਕਦੇ ਬੁਰਾਈ ਆ ਜਾਵੇ ਤਾਂ ਉਸ ਨੂੰ ਮਿੱਟੀ 'ਚ ਮਿਲਾ ਦੇਵੋ, ਨਹੀਂ ਤਾਂ ਹੋ ਸਕਦਾ ਹੈ ਕਿ ਬੁਰਾਈ ਤੁਹਾਨੂੰ ਹੀ ਮਿੱਟੀ 'ਚ ਮਿਲਾ ਦੇਵੇ। ਜੇਕਰ ਇਸ ਵੀਡੀਓ ਨੇ ਤੁਹਾਡੀ ਸੋਚ ਬਦਲੀ ਤਾਂ ਸਬਸਕ੍ਰਾਈਬ ਕਰਨਾ ਤੁਹਾਡਾ ਫਰਜ਼ ਹੈ। ਤੁਹਾਡਾ ਇੱਕ ਕਲਿੱਕ ਸਾਡੇ ਲਈ ਹੌਸਲੇ ਦੀ ਤਾਕਤ ਬਣ ਸਕਦਾ ਹੈ।